ਹੁਣ ਆਪਾਂ ਸਾਰੇ ਆਊਟਸੋਰਸ ਮੁਲਾਜ਼ਮ ਬੈਠੇ ਆ ਤੁਸੀਂ ਉਰੇ ਸਾਰੇ, ਮਤਲਬ ਪੰਜਾਬੀ 'ਚ ਸਿੱਧੀ ਉਹ ਠੱਗੀ ਆ ਕਿ ਸਰਕਾਰ ਤੋਂ ਠੇਕੇਦਾਰ ਲੈ ਰਿਹਾ 20,000 ਉਦਾਹਰਨ ਦੇ ਤੌਰ ਤੇ, ਗਾਂਹ ਮਿਲ ਰਿਹਾ 6000। ਮੁੱਖ ਸਿੱਧੀ ਗੱਲ ਤਾਂ ਇਹੀ ਆ ਕਿ ਜਿੰਨਾ ਠੇਕੇਦਾਰ ਸਰਕਾਰ ਤੋਂ ਪੈਸਾ ਲੈ ਰਿਹਾ, ਓਨਾ ਤੁਸੀਂ ਜਿਹੜੇ ਗਰਾਊਂਡ ਤੇ ਜਾ ਕੇ ਕੰਮ ਕਰ ਰਹੇ ਹੋ ਉਹ ਤੁਹਾਨੂੰ ਨਹੀਂ ਮਿਲ ਰਿਹਾ, ਜਦੋਂ ਕਿ ਮਿਹਨਤ ਤੁਸੀਂ ਕਰ ਰਹੇ ਹੋ, ਦਿਨ ਰਾਤ ਪਲਾਸ ਤਾਂ ਤੁਸੀਂ ਚੱਕੀ ਫਿਰਦੇ ਹੋ ਤੇ ਪੈਸੇ ਕੋਈ ਹੋਰ ਹੀ ਖਜ਼ਾਨਾ ਭਰੀ ਜਾਂਦਾ ਆਪਣਾ। ਮਾਨ ਸਾਹਿਬ, ਆ ਮੀਡੀਆ ਰਾਹੀਂ ਤੁਹਾਡੇ ਤੱਕ ਆਵਾਜ਼ ਆਉਂਦੀ ਹੈ, ਵੈਸੇ ਤਾਂ ਤੁਸੀਂ ਨਾ ਤੁਹਾਨੂੰ ਹੁਣ ਦਿਖਦਾ ਨਾ ਸੁਣਦਾ, ਹੁਣ ਨਹੀਂ ਮੁੱਖ ਮੰਤਰੀ ਨੂੰ ਨਾ ਸੁਣਦਾ ਨਾ ਦਿਖਦਾ। ਬੜੀਆਂ ਬੜੀਆਂ ਗੱਲਾਂ ਕਰਨੀਆਂ ਸਿਖਾਲੀਆਂ ਨੇ ਕਿ ਵਿਚੋਲਗਿਰੀਆਂ ਚੱਕ ਦਿਆਂਗੇ, ਸਿੱਧੇ ਪੈਸੇ ਕਹਾਂ ਤੁਹਾਡੀ ਜੇਬ 'ਚ ਐਂ ਦਿਖਾਤੇ ਪਤੰਦਰ ਨੇ ਵੀ ਸਿੱਧੇ ਹੀ ਜੇਬ 'ਚ ਹੀ ਗਿਰ ਗਏ ਬਸ ਆ ਕੇ। ਤੇ ਹੁਣ ਨਾ ਸਿੱਧੇ ਨਾ ਪੁੱਠੇ, ਹੁਣ ਜਮੇ ਨਹੀਂ ਆ ਰਹੇ। ਤੇ ਉਸ ਤੋਂ ਵੀ ਮਾੜੀ ਗੱਲ ਹੈ ਕਿ ਸਰਕਾਰ ਧਰਨਿਆਂ 'ਚੋਂ ਬਣੀ ਤੇ ਧਰਨਿਆਂ 'ਚੋਂ ਸਰਕਾਰ ਬਣ ਕੇ ਅੱਜ ਕੋਈ ਧਰਨਾ ਲਾਉਣ ਜਾਵੇ ਉਹਦੇ ਡਾਂਗ ਫੇਰਦੇ ਨੇ। ਤੁਸੀਂ ਇੱਥੇ ਧਰਨਾ ਲਾਈ ਬੈਠੇ ਹੋ, ਤੁਹਾਡੇ ਪਿੰਡਾਂ ਤੱਕ, ਤੁਹਾਡੇ ਘਰਾਂ ਤੱਕ ਪੁਲਿਸ ਜਿਹੜੇ ਮੇਨ ਤੁਹਾਡੇ ਅਹੁਦੇਦਾਰ ਹੋਣਗੇ, ਸਾਰਾ ਕੁਝ ਫੋਲ ਤੇ ਆਊ ਉਹਨਾਂ ਦਾ। ਕੋਈ ਹਥਕੰਡਾ ਸਰਕਾਰ ਛੱਡਦੀ ਨਹੀਂ, ਕੱਲਾ ਤੁਹਾਡਾ ਨਹੀਂ, ਹਰ ਮਹਿਕਮੇ ਸੜਕ ਤੇ ਬੈਠਾ ਹੁਣ ਤਾਂ। ਨਾ ਕਿਸੇ ਦੀ ਤਨਖਾਹ ਮਿਲ ਰਹੀ ਹੈ, ਨਾ ਕਿਸੇ ਨੂੰ ਕੋਈ ਹੋਰ ਸਹੂਲਤ ਮਿਲ ਰਹੀ ਹੈ। ਜਿਹੜੀ ਪੰਜਾਬ ਪੁਲਿਸ ਸਾਡੇ ਧਰਨੇ ਦੇ ਨਾਲ ਡਾਂਗਾਂ ਚੱਕੀ ਖੜੀ ਹੈ, ਸਾਡੀ ਭਰਾ ਨੇ, ਚਲੋ ਇਹਨੇ ਤਾਂ ਮਜਬੂਰੀ ਹੈ, ਜੇ ਭਾਈ ਉੱਪਰੋਂ ਹੁਕਮ ਆ ਗਿਆ ਕਿ ਫੇਰ ਦੋ ਡਾਂਗ, ਇਹਨੇ ਤਾਂ ਜਦੀ ਫੇਰ ਦੇਣੀ ਹੈ। ਦੁਖੀ ਇਹ ਵੀ ਨੇ, ਲਾਰੇ ਇਹਨਾਂ ਨਾਲ ਵੀ, ਪੁਲਿਸ ਵਾਲਿਆਂ ਨਾਲ ਵੀ ਬਹੁਤ ਹੋਏ ਨੇ। ਕਹਿੰਦਾ ਇਹੋ ਜਿਹਾ ਕਾਨੂੰਨ ਬਣਾ ਦਾਂਗੇ, 8 ਘੰਟੇ ਡਿਊਟੀ। ਪੁਲਿਸ ਵਾਲੇ ਵੀਰਾਂ ਨੂੰ ਵੀ ਲੱਗਿਆ ਕਿ ਲੈ ਵੀ 9 ਵਜੇ ਮਿੱਤਰਾ ਜਾਇਆ ਕਰਾਂਗੇ, 6 ਵਜੇ ਘਰੇ, ਕਿ ਰਾਤ ਨੂੰ 6 ਵਜੇ ਜਾਇਆ ਕਰੂ, ਸਵੇਰੇ ਘਰੇ। ਹੁਣ ਕੰਮ ਹੋ ਗਿਆ ਪੁੱਠਾ। ਜਿਹੜੇ ਹਫ਼ਤੇ ਬਾਅਦ ਘਰੇ ਗੇੜਾ ਮਾਰਦੇ ਸੀ, ਹੁਣ ਮਹੀਨਾ ਮਹੀਨਾ ਨਹੀਂ ਜਾਂਦੇ ਤੇ ਪਿੱਟ ਪਿੱਟ ਰੋ ਰਹੇ ਨੇ। ਪੁਲਿਸ ਆਪਣੇ ਨਾਲੋਂ ਵੱਧ ਦੁਖੀ ਆ। ਇਹ ਨਾ ਸਮਝਿਓ ਕਿ ਇਹ ਡਾਂਗ ਫੇਰ ਕੇ ਆਪਣੇ ਤੇ ਖੁਸ਼ ਹੁੰਦੇ ਨੇ। ਇਹਨਾਂ ਦਾ ਮਜਬੂਰੀ ਆ, ਜਦੋਂ ਕਹਦੇ ਵੀ ਚੱਕ ਦੋ ਫੱਟੇ, ਇਹਨਾਂ ਨੇ ਕਹਿਣਾ ਯੈਸ ਸਰ। ਪਰ ਇਹਦਾ ਹੱਲ ਕੀ ਆ? ਇਹਦਾ ਹੱਲ ਇੱਕੋ ਆ ਕਿ ਇਕਜੁੱਟਤਾ ਬਣਾ ਕੇ ਰੱਖਿਓ ਤੇ ਸਿਰ ਡਾਹ ਕੇ ਲੱਗੇ ਰਹੋ।
ਇੰਨੇ ਵੀ ਸਰਕਾਰਾਂ ਦੇ ਫਿਰ ਪੈਰ ਨਹੀਂ ਹੁੰਦੇ, ਬੜੀਆਂ ਬੜੀਆਂ ਸਰਕਾਰਾਂ ਗਿਰਦੀਆਂ ਦੇਖੀਆਂ ਨੇ ਆਪਾਂ ਨੇ। ਲੜਨਾ ਆਪਾਂ ਨੂੰ ਪੈਣਾ ਹੁਣ, ਕਿਉਂਕਿ ਬਦਲਾਅ ਹੈ ਭਾਈ। ਇਹੋ ਬਦਲਾਅ ਆਉਣਾ ਸੀ, ਹੋਰ ਕਿਹੜੇ ਕੋਈ ਸੂਰਜ ਪੱਛਮ ਤੋਂ ਚੜ੍ਹਨਾ ਸੀ? ਇਹੋ ਬਦਲਾਅ ਆਉਣਾ ਸੀ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ, ਦੇਖੋ ਆਪਾਂ ਸਾਰੇ ਯੂਥ ਬੈਠਾ, ਸਭ ਤੋਂ ਵੱਡੀ ਠੱਗੀ ਇਹ ਸਰਕਾਰ ਨੇ ਯੂਥ ਨਾਲ ਮਾਰੀ ਆ। ਯੂਥ ਨਾ ਰੁਜ਼ਗਾਰ। ਮੈਂ ਤਾਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ, ਸ਼ਾਇਦ ਤੁਹਾਡੇ ਚੋਂ ਕਈਆਂ ਨੇ ਸੁਣਿਆ ਹੋਵੇ, ਦੇਖਿਆ ਹੋਵੇ। ਮੈਂ ਤਾਂ ਮੁੱਖ ਮੰਤਰੀ ਨੂੰ ਚੈਲੰਜ ਕੀਤਾ ਹੋਇਆ 30 ਜਨਵਰੀ ਤੱਕ ਦਾ ਕਿ ਜੇ ਤੇਰੇ 'ਚ ਹਿੰਮਤ ਆ ਤੂੰ ਭਾਈ ਮੈਨੂੰ ਸੱਦ, ਥਾਂ ਤੇਰੀ, ਕੈਮਰੇ ਤੇਰੇ, ਤੂੰ ਰੁਜ਼ਗਾਰ ਤੇ, ਹੈਲਥ ਤੇ, ਡਿਵੈਲਪਮੈਂਟ ਤੇ, ਲੋਕ ਭਲਾਈ ਸਕੀਮਾਂ ਤੇ, ਜਿਹੜੇ ਮਰਜ਼ੀ ਨੌਜਵਾਨਾਂ ਦੇ ਕਿਸੇ ਮੁੱਦੇ ਤੇ ਖੁੱਲ੍ਹੀ ਚੁਣੌਤੀ ਆ ਕਿ ਸਾਡੇ ਨਾਲ ਬਹਿਸ ਕਰ ਆ ਕੇ। ਬਹਿਸ ਕਰਨ ਦਾ ਮੁੱਖ ਮੰਤਰੀ ਨੂੰ ਬਹੁਤ ਸ਼ੌਕ ਹੈ, ਗੱਲਾਂ ਦਾ ਕੜਾਹ ਦਾ ਜਿੰਨਾ ਮਰਜ਼ੀ ਬਣਾ ਲਓ ਤੇ, ਪਰ ਹੁਣ ਉਹ ਚੱਲਣਾ ਨਹੀਂ। ਕਿਉਂ? ਕਿਉਂਕਿ ਧੋਖਾ ਜਦੋਂ ਪੰਜਾਬ ਦੇ ਨੌਜਵਾਨਾਂ ਨਾਲ ਹੁੰਦਾ, ਠੀਕ ਹੈ, ਇੱਕ ਵਾਰ ਬਦਲਾਅ ਬਦਲਾਅ ਵਾਲੇ ਚੱਕਰ ਦੇ ਵਿੱਚ ਆਪਾਂ ਕੰਮ ਤਾਂ ਕਰ ਲਿਆ ਗਲਤ, ਹੁਣ ਕੋਈ ਸੁਣਵਾਈ ਨਹੀਂ। ਮੁੱਖ ਮੰਤਰੀ ਤੁਹਾਨੂੰ ਮਿਲਿਆ ਕਦੇ ਇੱਕ ਦਿਨ ਵੀ? ਟਰਾਈ ਕੀਤੀ ਤਾਂ ਹੋਣੀ। ਇਹੀ ਫਰਕ ਹੈ। ਤੁਸੀਂ ਮੇਰੇ ਭਰਾ ਹੋ ਸਾਰੇ, ਦੇਖੋ ਇਹ ਫਰਕ ਹੈ ਸਰਕਾਰਾਂ ਦਾ। ਕੰਮ ਲੇਟ ਹੋ ਜੇ, ਘੱਟ ਹੋ ਜੇ, ਪਰ ਘੱਟੋ ਘੱਟ ਮਿਲੇ ਤਾਂ ਸਹੀ। ਇੱਥੇ ਤਾਂ ਮਿਲਦੇ ਕੋਈ ਨਹੀਂ। ਐਮਐਲਏ ਦੇ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਐਮਐਲਏ ਆ ਕੀ ਕਰਨਗੇ? ਐਮਐਲਏ ਤੇ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਇਹਨਾਂ ਦੇ ਐਮਐਲਏ ਤਾਂ ਨਾਂ ਦੇ ਨੇ ਬਸ। ਉਹ ਤਾਂ ਆਪਣੇ ਆਪਣੇ ਹਲਕੇ 'ਚ ਆਪਣੇ ਆਪਣੀਆਂ ਤਿਜੋਰੀਆਂ ਭਰਨ ਲੱਗੇ ਹੋਏ ਨੇ ਐਮਐਲਏ ਤੱਕ, ਖਾ ਲਓ ਜਿੰਨਾ ਖਾ ਜਾਂਦਾ। ਪਤਾ ਉਹਨਾਂ ਨੂੰ ਵੀ ਆ ਕਿ ਆ 6 ਮਹੀਨੇ ਬਾਅਦ ਜੁੱਤੀ ਫਿਰਨੀ ਇਹਨਾਂ ਦੇ, ਆਉਣਾ ਕਿ ਜੁੱਤੀ ਫਿਰਨੀ ਇਹਨਾਂ ਦੇ। ਐਮਐਲਏ ਦੇ ਤਾਂ ਤੁਸੀਂ ਇਹ ਲਾ ਲਓ ਵੀ ਘੇਰ ਕੇ ਲੋਕ ਡਾਂਗ ਫੇਰਨਗੇ ਇਹਨਾਂ ਦਾ, ਇਹ ਜਿਹਾ ਹਾਲ ਹੋਣਾ ਇਹਨਾਂ ਦਾ ਐਮਐਲਏ ਦਾ। ਆ ਵੜਨ ਨਹੀਂ ਦੇਣੇ ਪਿੰਡਾਂ 'ਚ ਕਿਸੇ ਨੇ, ਕਿਸੇ ਨੇ ਨਹੀਂ ਵੜਨ ਦੇਣੇ ਪਿੰਡਾਂ 'ਚ। ਸੋ ਹੁਣ ਜਦੋਂ ਇਹਨਾਂ ਨੂੰ ਪਤਾ ਕਿ ਪਿੰਡਾਂ 'ਚ ਤਾਂ ਵੜਨਾ ਨਹੀਂ ਅਸੀਂ, ਕੰਮ ਖਤਮ ਹੋ ਗਿਆ, ਹੁਣ ਸਿੰਬਰ ਲਿਆ ਸਾਰਾ ਕੁਝ ਹੀ ਪੈਸਾ ਆਪਣਾ। ਆਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਕਿ 4 ਕਰੋੜ ਰੁਪਈਆ ਆਉਂਦਾ ਜਾਂ ਤਨਖਾਹ ਇੰਨੀ ਜਾਂਦੀ ਹੈ ਤੇ ਬਾਕੀ ਵਿੱਚ ਵਾਲਾ ਖਾ ਜਾਂਦੇ ਨੇ, ਉਹ ਇਹਨਾਂ ਕੋਲ ਹੀ ਜਾਂਦਾ ਸਿੱਧਾ ਦਿੱਲੀ ਕੇਜਰੀਵਾਲ ਉਹਨਾਂ ਕੋਲ, ਹੋਰ ਕਿਤੇ ਉਹ ਇੱਥੇ ਹੀ ਨਹੀਂ ਹੈਗਾ ਵੀ ਕਿਤੇ ਆਪਾਂ ਕਹਾਂ ਵੀ ਪਟਿਆਲੇ ਆ ਬਿਜਲੀ ਬੋਰਡ ਦੇ ਦਫ਼ਤਰ ਹੀ ਰਹਿ ਜਾਂਦਾ ਉਹ। ਉਹਨਾਂ ਟਰੱਕਾਂ ਦੇ ਟਰੱਕ ਭਰ ਕੇ ਉੱਧਰ ਨੂੰ ਜਾ ਰਹੇ ਨੇ, ਕੀ ਤੁਹਾਡਾ ਇਕੱਲਾ ਕਿ ਪਤਾ ਨਹੀਂ ਕਿਹੜੇ ਕਿਹੜੇ ਡਿਪਾਰਟਮੈਂਟਾਂ ਦੇ। ਸੋ ਸਰਕਾਰ ਨੂੰ ਹੁਣ ਬੇਨਤੀਆਂ ਬੂਨਤੀਆਂ ਤਾਂ ਬਹੁਤ ਕਰ ਲਈਆਂ ਅਸੀਂ ਤਾਂ, ਬਹੁਤ ਕੋਈ ਫਾਇਦਾ ਨਹੀਂ ਬੇਨਤੀਆਂ ਦਾ। ਤੁਸੀਂ ਵੀ ਮੇਰਾ ਵੀਰ ਬੇਨਤੀ ਵੀ ਕਰੀ ਚਲੋ ਤਾਂ ਚੇਤਾਵਨੀ ਵੀ ਦੇਈ ਚਲੋ ਕਿ ਜੇ ਸਾਡੇ ਹੱਕ ਆ ਜਿਹੜੇ ਉਹ ਸਾਨੂੰ।